ਟਾਈਮ ਚਲਾਨ ਕੱਟਣ ਆ ਜਾਂਦੇ ਨੇ, ਅੱਗੇ ਪਿੱਛੇ ਕੋਈ ਨਹੀਂ ਆਉਂਦਾ ਇੱਥੇ। ਨਾ ਸਫਾਈ ਕਰਮਚਾਰੀ ਕੋਈ ਧਿਆਨ। ਸਾਹਮਣੇ ਦੇਖੋ ਮੱਛਰ ਕਿੰਨਾ ਜੀ।
ਇੱਥੇ ਮਾਰੋ।
ਸਫਾਈ ਹੋਣੀ ਹੈ ਟਰਾਂਸਪੋਰਟ ਨਗਰ ਦੀ, ਠੀਕ ਹੈ ਜੀ, ਜਹਾਜ਼ਗੜ੍ਹ ਵੀ ਉਹਦਾ ਇੱਕ ਹਿੱਸਾ ਹੈਗਾ ਵਾ। ਮੈਂ ਇਹਨਾਂ ਨੂੰ ਸਾਰਾ ਉਹਨਾਂ ਨਾਲ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਕਿ ਸਰ ਸੀਵਰੇਜ ਤਾਂ ਸਰ ਇੱਥੇ ਹੈ ਨਹੀਂ ਕੋਈ, ਨਾ ਇੱਥੇ ਸੀਵਰੇਜ ਦੀ ਵਿਵਸਥਾ, ਨਾ ਪੀਣ ਵਾਲੇ ਪਾਣੀ ਦੀ ਵਿਵਸਥਾ, ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ ਉਹ ਤਾਂ ਹੈ ਹੀ ਨਹੀਂ ਨਾ ਇੱਥੇ।
ਨਾ ਸਟਰੀਟ ਲਾਈਟਾਂ ਹੈਗੀਆਂ ਵਾ।
ਜਦੋਂ ਗੱਲ ਕੀਤੀ, ਕਹਿੰਦੇ ਜੀ ਸੀਵਰ ਤੁਹਾਡੇ ਕਬਾੜੀਆਂ ਕਰਕੇ ਬੰਦ ਹੁੰਦੇ ਨੇ।
ਸਾਲ ਤੋਂ ਪੁਰਾਣੀ ਗੱਡੀ ਸਰਕਾਰ ਬੰਦ ਕਰ ਦਿੰਦੀ, ਆਫਟਰ ਉਹ ਜਾਣੀ ਕਿੱਥੇ ਹੈ? ਕਬਾੜ 'ਚ ਜਾਣੀ ਹੈ, ਇੱਥੇ ਆਏਗੀ, ਸਾਨੂੰ ਉਹਦੇ ਵਾਸਤੇ ਜਗ੍ਹਾ ਵੀ ਚਾਹੀਦੀ ਆ, ਸਾਨੂੰ ਡਿਸਮੈਂਟਰ ਲੇਬਰ ਵੀ ਚਾਹੀਦੀ, ਸਭ ਕੁਝ ਚਾਹੀਦਾ। ਇਹ ਰਾਤੀ ਮੈਸੇਜ ਕਰ ਦਿੰਦੇ ਆ ਵੀ ਸਵੇਰੇ ਸਮਾਨ ਚੁੱਕੋ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Great Punjab TV ਤੇ ਅੱਜ ਆਪਾਂ ਤੁਹਾਨੂੰ ਫੇਰ ਇੱਕ ਵਾਰ ਲੈ ਕੇ ਆਏ ਹਾਂ ਜਹਾਜ਼ਗੜ੍ਹ, ਜਿੱਥੇ ਕਿ ਟਰਾਂਸਪੋਰਟ ਨਗਰ ਦੇ ਵਿੱਚ Encroachment ਨੂੰ ਲੈ ਕੇ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆ ਰਿਹਾ। ਸਾਰੇ ਕਬਾੜੀਆਂ ਦੇ ਸਮਾਨ ਚੁੱਕ ਕੇ ਜੇਸੀਬੀਆਂ ਦੀ ਗੱਡੀਆਂ ਉਹਨਾਂ ਦਾ ਸਮਾਨ ਤੋੜਦੀਆਂ ਹੋਈਆਂ ਨਜ਼ਰ ਆ ਰਹੀਆਂ। ਆਪਾਂ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕੀ ਇਹ ਸਾਰਾ ਮਾਮਲਾ। ਲੋਕੀ ਬਹੁਤ ਇੱਥੇ ਪਰੇਸ਼ਾਨ ਹੈ ਤੇ ਸਾਰੇ ਹੀ ਰੋਸ ਦਿਖਾ ਰਹੇ ਨੇ, ਸਾਰੇ ਹੀ ਇਕੱਠ ਕਰਕੇ ਮੌਜੂਦ ਨੇ, ਸੜਕਾਂ ਦੇ ਉੱਤੇ ਉਤਰ ਆਏ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਪੂਰਾ ਮਾਮਲਾ।
ਪ੍ਰੈਸ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਆਵਾਜ਼ ਸੁਣੀ ਹੈ। ਤੁਸੀਂ ਤੇ ਪਹਿਲਾਂ ਸਾਨੂੰ ਇਹਨਾਂ ਨੇ 2-4 ਦਿਨ ਪਹਿਲਾਂ ਸਾਨੂੰ ਕਿਹਾ ਸੀ ਵੀ ਤੁਸੀਂ ਆਪਣਾ ਮਾਲ ਪਿੱਛੇ ਕਰ ਲਓ। ਅਸੀਂ ਮਾਰਕੀਟ ਵਾਲਿਆਂ ਨੇ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਕੇ ਮੈਡਮ ਜੀ ਨਾਲ ਵੀ ਗੱਲ ਹੋਈ, ਮੈਡਮ ਕਹਿੰਦੀ ਮੈਂ ਸਟੇਸ਼ਨ 'ਚ ਬੈਠੀ ਹਾਂ ਤੇ ਆ ਕੇ ਤੁਹਾਡੇ ਨਾਲ ਮੀਟਿੰਗ ਕਰਦੀ ਹਾਂ, ਜਿਸ ਕਰਕੇ ਅਸੀਂ 3-4 ਦਿਨ ਦਾ ਟਾਈਮ ਲਿਆ। 3-4 ਦਿਨ 'ਚ ਤੁਸੀਂ ਵੇਖ ਸਕਦੇ ਹੋ ਵੀ 90% ਜਿਹੜਾ ਕੰਮ ਜਿਹੜਾ ਸੜਕਾਂ ਅਸੀਂ ਵੇਲੀਆਂ ਕਰਾਤੀਆਂ ਵਾ, ਕਿਉਂਕਿ ਸਾਡੀਆਂ ਜਿਹੜੀਆਂ ਹੈਗੀਆਂ ਵਾ ਮੁਸ਼ਕਲਾਂ ਹੈਗੀਆਂ ਬਹੁਤ ਜ਼ਿਆਦਾ। ਸਾਡਾ ਜਿਹੜਾ ਕਾਰੋਬਾਰ ਹੈਗਾ ਲੋਹੇ ਦਾ, ਕਬਾੜ ਦਾ ਕੰਮ। ਕਬਾੜ ਦਾ ਕੰਮ ਕੀ ਹੁੰਦਾ ਵਾ? ਜਿਹੜੀ ਚੀਜ਼ ਖਰਾਬ ਹੋ ਜਾਵੇ ਜਾਂ ਸਰਕਾਰ ਬੰਦ ਕਰ ਦੇਵੇ, ਉਹ ਅਸੀਂ ਲੈਂਦੇ ਹਾਂ। ਹੁਣ ਜਿਵੇਂ 15 ਸਾਲ ਤੋਂ ਪੁਰਾਣੀ ਗੱਡੀ ਸਰਕਾਰ ਬੰਦ ਕਰ ਦਿੰਦੀ, ਆਫਟਰ ਉਹ ਜਾਣੀ ਕਿੱਥੇ ਹੈ? ਕਬਾੜ 'ਚ ਜਾਣੀ ਹੈ, ਇੱਥੇ ਆਏਗੀ, ਸਾਨੂੰ ਉਹਦੇ ਵਾਸਤੇ ਜਗ੍ਹਾ ਵੀ ਚਾਹੀਦੀ ਆ, ਸਾਨੂੰ ਡਿਸਮੈਂਟਰ ਲੇਬਰ ਵੀ ਚਾਹੀਦੀ, ਸਭ ਕੁਝ ਚਾਹੀਦਾ। ਇਹ ਰਾਤੀ ਮੈਸੇਜ ਕਰ ਦਿੰਦੇ ਆ ਵੀ ਸਵੇਰੇ ਸਮਾਨ ਚੁੱਕੋ ਜੀ। ਇੱਕ ਰਾਤ ਦੇ ਵਿੱਚ ਇਹ ਤੇ ਕੋਈ ਹੈ ਤੇ ਹੈਗਾ ਨਹੀਂ ਵੀ ਕੱਪੜੇ ਦਾ ਗੰਢ ਹੈਗੀ ਤੇ ਇੱਧਰ ਚੁੱਕ ਕੇ ਤੇ ਇੱਧਰ ਕਰ ਦਈਏ ਤੇ ਉੱਧਰੋਂ ਚੁੱਕ ਕੇ ਇੱਧਰ ਕਰ ਦਈਏ। ਆਫਟਰ ਭਾਰੀ ਸਮਾਨ ਹੈ, ਇਹਦੇ ਵਾਸਤੇ ਲੇਬਰ ਵੀ ਚਾਹੀਦੀ ਹੈ, ਸਭ ਕੁਝ ਚਾਹੀਦਾ, ਟਾਈਮ ਵੀ ਚਾਹੀਦਾ, ਜਗ੍ਹਾ ਵੀ ਚਾਹੀਦੀ ਹੈ। ਅਸੀਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਵੀ ਸਾਨੂੰ ਕੋਈ ਨਾ ਕੋਈ ਜਗ੍ਹਾ ਇਹੋ ਜਿਹੀ ਪ੍ਰੋਵਾਈਡ ਕੀਤੀ ਜਾਵੇ, ਭਾਵੇਂ ਸਾਨੂੰ ਪੇਡ ਹੀ ਕਰ ਦਿਓ ਜਗ੍ਹਾ, ਵੀ ਅਸੀਂ ਕੋਈ ਨਾ ਕੋਈ ਆਪਣੀ ਜਿਹੜਾ ਸਮਾਨ ਹੈ, ਜਿਹੜਾ ਗੱਡੀ ਵਗੈਰਾ ਅਸੀਂ ਉੱਥੇ ਖੋਲ ਸਕੀਏ। ਕਿਉਂਕਿ ਜਦ ਇਹਨੇ ਜਿਹੜਾ ਵਾ ਇੱਕ ਤੇ ਜਿਹੜਾ ਸਾਡੇ ਤੇ ਜਿਹੜਾ ਪ੍ਰਸ਼ਾਸਨ ਦਾ ਵੱਲੋਂ ਦਬਾਅ ਸੀ, ਅਸੀਂ ਕੋਈ ਗੱਲ ਅਸੀਂ ਕੋਈ ਸੁਣਵਾਈ ਜਿਹੜੀ ਹੈ ਮੈਡਮ ਨੇ ਅਸੀਂ ਫੋਨ ਵੀ ਕੀਤਾ ਵਾ, ਮੈਡਮ ਕਹਿੰਦੀ ਆ ਜੀ ਮੈਂ ਮੀਟਿੰਗ ਦੇ ਵਿੱਚ ਬੈਠੀ ਹਾਂ, ਮੈਂ ਇਹ ਆ ਨਹੀਂ ਸਕਦੀ। ਮੈਂ ਇੱਕ ਸਰਕਾਰ ਨੇ ਇੱਕ ਗੁੰਡਾ ਟਾਈਪ ਅਫਸਰ ਐਕਸੀਅਨ ਅਮਨਦੀਪ ਸਿੰਘ, ਜਿਹੜਾ ਸਾਡੇ ਤੇ ਇਹਨਾਂ ਨੇ ਹਾਇਰ ਕੀਤਾ ਹੋਇਆ। ਇਹ ਸਵੇਰੇ ਤੜਕੇ 8 ਵਜੇ, ਜਦ ਕਿ ਟਾਈਮ ਸਰਕਾਰ ਦਾ ਸਵੇਰੇ 9 ਵਜੇ ਤੋਂ ਚਾਲੂ ਹੁੰਦਾ ਵਾ, ਇਹ 8 ਵਜੇ ਆ ਕੇ ਸਮਾਨ ਚੁੱਕਣਾ ਚਾਲੂ। ਪਤਾ ਇਹਦੀ ਕੀ ਮਨਸ਼ਾ ਵਾ ਸਾਡੇ ਨਾਲ ਰੰਜਿਸ਼ ਦੀ ਜਾਂ ਕੀ ਇਹਨੇ ਆਪਣੇ ਆਪ ਦੇ ਵਿੱਚ ਸਾਨੂੰ ਕੀ ਵਿਖਾਉਣਾ। ਇਹ ਹਰ ਇੱਕ ਬੰਦੇ ਨਾਲ ਮਾੜਾ ਲਫ਼ਜ਼ ਬੋਲਦਾ ਵਾ, ਜਦ ਕਿ ਕਈ ਬੰਦਿਆਂ ਨਾਲ ਇਹਨੇ ਜਾਤੀ ਸੂਚਕ ਸ਼ਬਦ ਵੀ ਬੋਲੇ ਆ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ, ਪਹਿਲਾਂ ਤੇ ਆਪਣੇ ਵੱਲੋਂ ਇਹ 'ਤੇ ਕਾਰਵਾਈ ਕੀਤੀ ਜਾਵੇ। ਜੇ ਤੁਸੀਂ ਇਹ 'ਤੇ ਕਾਰਵਾਈ ਨਹੀਂ ਕਰਾਉਣੀ ਤਾਂ ਅਸੀਂ ਇੱਥੇ ਧਰਨਾ ਲਾ ਕੇ ਮਾਰਕੀਟ 'ਚ ਪੁਲਿਸ ਨੂੰ ਆਪ ਸਾਹਿਬ ਬੇਨਤੀ ਕਰਦੇ ਆ ਵੀ ਇਹਨੂੰ ਪ੍ਰਸ਼ਾਸਨ ਨੂੰ ਜਗ੍ਹਾ ਪਾਸੇ ਤੇ ਕਰਦੇ ਵੀ ਇੱਥੇ ਪਰਚਾ ਕੀਤਾ ਵੇ ਜਿਹੜੇ ਨੇ ਜਾਤੀ ਸੂਚਕ ਲੋਕਾਂ ਦੇ ਬੋਲੇ ਆ। ਇਹਦੇ ਗੁੰਡਾਗਰਦੀ ਦਾ ਤੰਗ ਹੋ ਕੇ ਤੁਸੀਂ ਸਾਰੀ ਮਾਰਕੀਟ ਵੇਖ ਸਕਦੇ ਹੋ, ਸਾਰੀ 300 ਬੰਦਾ ਯੂਨੀਅਨ ਦਾ ਵਾ ਤੇ 5000 ਬੰਦਾ ਅਸੀਂ ਨਾਲ ਜੁੜੇ ਆ, ਮਾਰਕੀਟ ਦੇ ਨਾਲ ਜੁੜੇ ਆ, ਜਿਹੜਾ ਸਾਰੇ ਇਹ ਸੜਕ ਤੇ ਆ ਕੇ ਖਲੋ ਗਏ ਆ। ਸਾਡੀ ਆਵਾਜ਼ ਸੁਣਨ ਵਾਸਤੇ ਇਸ ਵੇਲੇ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਸਾਡੇ ਕਰਕੇ ਕੋਈ ਨਹੀਂ ਆਇਆ। ਤੁਸੀਂ ਸਾਰਾ ਇੱਕ ਵੇਖ ਸਕਦੇ ਹੋ, ਸਾਰੀਆਂ ਮਾਰਕੀਟ ਬੰਦਾ। ਸਾਡੀ ਬੇਨਤੀ ਹੈ ਕਿ ਸਾਨੂੰ ਕੋਈ ਨਾ ਕੋਈ ਜਗ੍ਹਾ ਇਹੋ ਜਿਹੀ ਪ੍ਰੋਵਾਈਡ ਕੀਤੀ ਜਾਵੇ ਜਿਹਦੇ ਕਰਕੇ ਸਾਨੂੰ ਕੋਈ ਨਾ ਕੋਈ ਰਾਹਤ ਮਹਿਸੂਸ ਹੋਵੇ। ਅਸੀਂ ਫਿਰ ਵੀ ਪ੍ਰੈਸ ਵਾਲਿਆਂ ਨੂੰ ਕਹਿੰਦੇ ਆ ਵੀ ਸਾਡੀ ਜਿਹੜੀ ਆਵਾਜ਼ ਪ੍ਰਸ਼ਾਸਨ ਤੱਕ ਤੇ ਅਫਸਰਾਂ ਤੱਕ ਪਹੁੰਚਾਈ। ਨੂੰ ਮੈਡਮ ਨੇ ਕਿਹਾ ਸੀ ਅਸੀਂ ਤੁਹਾਨੂੰ ਟਾਈਮ ਦੇਵਾਂਗੇ, ਸਾਨੂੰ ਤੁਹਾਨੂੰ ਕੋਈ ਨਾ ਕੋਈ ਜਗ੍ਹਾ ਪ੍ਰੋਵਾਈਡ ਕਰਾਵਾਂਗੇ। ਉਸ ਤੋਂ ਬਾਅਦ ਮੇਰੀ ਕੱਲ ਐਮਐਲਏ ਸਾਹਿਬ ਦੇ ਪੀਏ ਨਾਲ ਗੱਲ ਹੋਈ ਹੈ, ਉਹ ਕਹਿੰਦੇ ਸਵੇਰ ਦਾ ਅਸੀਂ ਟਾਈਮ ਮਿਲਦੇ ਨੇ। ਸਵੇਰ ਦਾ ਅਸੀਂ ਐਮਐਲਏ ਸਾਹਿਬ ਦਾ ਫੋਨ ਮਿਲਾਉਂਦੇ ਪਏ ਆ, ਉਹ ਸਾਡਾ ਫੋਨ ਅਟੈਂਡ ਨਹੀਂ ਕਰ ਰਹੇ। ਉਹਨਾਂ ਦੇ ਪੀਏ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਜੀ ਮੈਡਮ ਮੀਟਿੰਗ ਦੇ ਵਿੱਚ ਹੈ। ਆਫਟਰ ਸਾਡੇ ਐਮਐਲਏ ਨੇ, ਅਸੀਂ ਉਹਨਾਂ ਨੂੰ ਨੁਮਾਇੰਦੇ ਚੁਣਿਆ ਵਾ, ਜੋ ਸਾਡੀ ਗੱਲ ਉਹ ਨਹੀਂ ਸੁਣਨਗੇ ਤਾਂ ਸਾਡੀ ਗੱਲ ਕੌਣ ਸੁਣੇਗਾ?
ਤੇ ਜਿਹੜੀ ਉਹ ਕ੍ਰੇਨ ਸੀਗੀਆਂ ਪਿੱਛੇ, ਉਹ ਜਿਹੜਾ ਸਮਾਨ ਚੁੱਕ ਰਹੀਆਂ, ਉਹਦਾ ਕੀ?
ਜਿਹੜੇ ਜੇਸੀਬੀ ਜਿਹੜੇ ਆ ਨਾ, ਇਹ ਗੁੰਡਾਗਰਦੀ ਕਰਦਾ ਵਾ ਲੋਕਾਂ ਦੇ ਨਜਾਇਜ਼ ਕਰਕੇ, ਜਦ ਕਿ ਫੁੱਟਪਾਥ ਜਿਹੜਾ ਸਾਨੂੰ ਪ੍ਰੋਵਾਈਡ ਕੀਤੇ ਗਏ ਵੀ ਤੁਸੀਂ ਫੁੱਟਪਾਥ ਤੇ ਸਮਾਨ ਰੱਖ ਸਕਦੇ ਹੋ, ਇਹ ਦੁਕਾਨਾਂ ਦੇ ਅੰਦਰੋਂ ਸਮਾਨ ਤੋੜੀ ਜਾਂਦੇ। ਹੁਣ ਲੱਖ 1.5 ਲੱਖ ਦਾ ਨੁਕਸਾਨ ਕੀਤਾ ਹੈ।
ਸਮਾਨ ਹੁਣ ਵੀ ਅੱਜ ਸਵੇਰ ਦੀ ਗੱਲ ਹੈ ਜੀ, ਸਵੇਰੇ 9 ਵਜੇ ਤੋਂ ਪਹਿਲਾਂ ਦੀ ਗੱਲ।
ਦੁਕਾਨਾਂ ਵੇਖੋ, ਪਾਣੀ ਕਿਸ ਤਰ੍ਹਾਂ ਭਰਿਆ ਵਾ।
ਪਾਣੀ ਦੇਖੋ ਦੂਸਰੀ ਗੱਲ, ਸਵੇਰ ਦਾ ਕੰਮ ਹੈ ਅੱਜ ਜੀ।
ਆਹ ਵੇਖੋ ਪਾਣੀ।
ਮਾਰਕੀਟ ਖੁੱਲਣ ਦਾ ਟਾਈਮ ਹੈਗਾ 9, 9:30, 10 ਵਜੇ ਦਾ, ਠੀਕ ਹੈ ਜੀ। ਇਹ ਸਵੇਰੇ ਸਵੇਰੇ 8:30, 9 ਵਜੇ ਆ ਕੇ ਦੁਕਾਨ ਖੁੱਲਣ ਤੋਂ ਪਹਿਲਾਂ ਬਾਹਰੋਂ ਮਾਲੇ ਦਾ ਚੁੱਕਣ ਦਾ ਫਰਜ਼ ਹੈਗਾ। ਇੱਥੇ ਕਾਰ ਲੱਗੀ ਸੀ ਕਿਹਦੀ, ਸਲਫ ਸਾਈਡ ਮੇਰੀ ਆਪਣੀ ਗੱਡੀ ਸੀ, ਉਹਨੂੰ ਇਹਨੇ ਜੇਸੀਬੀ ਮਾਰ ਕੇ ਤੋੜ ਦਿੱਤਾ। ਇੱਥੇ ਥੋੜਾ ਸਮਾਨ ਪਿਆ ਸੀ ਥੱਲੇ ਮਾੜਾ ਮੋਟਾ। ਦੇਖੋ ਜੀ, Encroachment ਦਾ ਜਦੋਂ ਉਹਨਾਂ ਨੇ ਸਾਨੂੰ ਨੋਟਿਸ ਦਿੱਤਾ, ਉਹਦੇ ਵਿੱਚ ਅਸੀਂ ਉਹਨਾਂ ਨੂੰ ਟਾਈਮ ਦੇ ਵਿੱਚ ਅਸੀਂ 80% ਕਲੀਅਰ ਕਰ ਦਿੱਤੇ ਆ ਰੋਡਸ। ਇਹਨਾਂ ਨੇ ਸਾਨੂੰ ਇਹਨਾਂ ਐਮਐਲਏ ਸਾਹਿਬ ਨੇ ਸਾਨੂੰ ਫੋਨ ਕਰਕੇ ਜਦੋਂ ਇਹਨਾਂ ਨੇ ਮੀਡੀਆ ਦੇ ਵਿੱਚ ਦੱਸਿਆ ਗਿਆ, ਉਸ ਤੋਂ ਬਾਅਦ ਅਸੀਂ ਉਹੀ ਕੰਮ ਨੂੰ ਪ੍ਰੋਸੈਸ ਦੇ ਵਿੱਚ ਟਾਈਮ ਦੇ ਵਿੱਚ ਕਰਦੇ ਪਏ ਹਾਂ। ਅਸੀਂ 80% Encroachments ਕਵਰ ਕਰ ਦਿੱਤੀਆਂ ਹੋਈਆਂ, 20 30। ਦੇਖੋ ਜੀ, ਆਖਿਰਕਾਰ ਲੋਹਾ, ਲੋਹੇ ਨੂੰ ਚੁੱਕਣ ਦਾ ਟਾਈਮ ਚਾਹੀਦਾ ਹੈ, ਕੋਈ ਮਸ਼ੀਨਸ ਚਾਹੀਦੀ ਹੈ, ਕੋਈ ਲੇਬਰ ਚਾਹੀਦੀ ਹੈ। ਕਿਸੇ ਵੇਲੇ ਲੇਬਰ ਨਹੀਂ ਪ੍ਰੋਵਾਈਡ ਹੁੰਦੀ, ਕਿਸੇ ਵੇਲੇ ਮਸ਼ੀਨਸ ਨਹੀਂ ਪ੍ਰੋਵਾਈਡ। ਦੇਖੋ ਜੀ, ਇੰਨੀਆਂ ਦੁਕਾਨਾਂ ਹੈਗੀਆਂ ਨੇ, ਇੰਨੀਆਂ ਦੁਕਾਨਾਂ ਨੂੰ ਮਾਲ ਚੁੱਕਣ ਦਾ ਕੋਈ ਨਾ ਕੋਈ ਟਾਈਮ ਤੇ ਚਾਹੀਦਾ ਹੈ ਨਾ। ਦੇਖੋ, ਲੋਹਾ ਚੁੱਕ ਕੇ ਕਿਵੇਂ ਚੁੱਕਾਂਗੇ ਲੋਹਾ? ਦੇਖੋ, ਇਮੀਡੀਏਟ ਇੱਕ ਲੜਕਾ ਬੰਦਾ ਕਹਦਾ ਇੱਧਰ ਕੋਈ ਐਡਾ, ਦੇਖੋ, ਇਹ ਜਿੰਨੀ ਵੀ ਕਬਾੜੀ ਮਾਰਕੀਟ ਕਾਹਦੇ ਲਈ ਹੈ ਕਿ ਦੇਖੋ, ਗੱਡੀਆਂ 15 ਸਾਲ ਤੋਂ ਪਹਿਲਾਂ ਜਿਹੜੀ ਡੈਮੇਜ ਹੋ ਰਹੀਆਂ ਨੇ, ਉਹਨਾਂ ਨੂੰ ਡਿਸਮੈਂਟਲ ਕਿੱਥੇ ਕਰਨਾ? ਇੱਥੇ ਹੀ ਹੈ ਨਾ। ਸਾਨੂੰ ਪ੍ਰੋਪਰ, ਸਾਡੀ ਇੱਕੋ ਹੀ ਮੰਗ ਹੈਗੀ ਹੈ ਕਿ ਸਾਨੂੰ ਪ੍ਰੋਪਰ ਜਗ੍ਹਾ ਦਿੱਤੀ, ਸਾਨੂੰ ਤੰਗ ਨਾ ਕੀਤਾ ਜਾਵੇ। ਅਸੀਂ ਮਾਰਕੀਟ ਦੇ ਜਿੰਨਾ ਦੁਨੀਆ ਦੇ ਜਿੰਨੀਆਂ ਗੱਡੀਆਂ ਚੱਲ ਰਹੀਆਂ, ਯਾਨੀ ਕਿ ਸਾਡੇ ਪੰਜਾਬ 'ਚ ਵੀ ਜਿੰਨੀਆਂ ਗੱਡੀਆਂ ਚੱਲ ਰਹੀਆਂ ਨੇ, ਉਹ ਡਿਸਮੈਂਟਲ ਅਲਟੀਮੇਟਲੀ ਤਾਂ ਇੱਥੇ ਹੀ ਹੋਣੀਆਂ ਨੇ।
ਠੀਕ ਹੈ ਨਹੀਂ ਗੱਲ? ਅਗਰ ਇੱਥੇ ਹੋਣੀ ਹੈ ਤੇ ਸਾਨੂੰ ਕਿਉਂ ਤੰਗ ਕੀਤਾ ਜਾ ਰਿਹਾ? ਹਾਂ, ਇੱਕ ਹੋਰ ਗੱਲ ਹੈਗੀ ਹੈ। ਦੇਖੋ ਜੀ, ਇਹਨਾਂ ਨੇ ਕਿਹਾ ਜੀ, ਐਮਐਲਏ ਸਾਹਿਬ ਨੇ, ਮੈਮ ਨੇ ਕਿਹਾ ਨਹੀਂ ਗੱਲ ਕਿ ਅਸੀਂ ਜੀ ਰੋਡਾਂ ਦੇ ਇੰਨੇ ਹੀ ਪ੍ਰੋਜੈਕਟ ਚਾਲੂ ਕੀਤੇ ਜੀ, ਸਾਡਾ ਕੰਮ ਨਹੀਂ ਹੋ ਪਾ ਰਿਹਾ। ਦੇਖੋ ਜੀ, ਇਹ ਦੇਖੋ ਜੀ, ਇਹ ਰੋਡ ਚੈੱਕ ਕਰੋ ਤੁਸੀਂ, ਇੱਕ ਵਾਰੀ ਕੈਮਰਾ ਘੁਮਾ ਵੀ ਆ ਇੱਧਰ ਦੇਖੋ।
ਅਰੁਣ ਜੀ ਆਓਗੇ?
ਕੋਈ ਵੀ ਕੰਮ ਦਾ ਇੱਕ ਡੈਕੋਰੈਂਡਮ ਹੁੰਦਾ, ਇੱਕ ਤਰੀਕਾ ਹੁੰਦਾ ਕਿ ਦੇਖੋ, ਤੁਸੀਂ ਇਹ ਵਾਲੀ ਰੋਡ ਖਾਲੀ ਕਰਨੀ ਹੈ ਨਾ, ਤੁਸੀਂ ਨੋਟਿਸ ਦਿਓ ਵੀ ਇਹ ਵਾਲੀ ਰੋਡ ਖਾਲੀ ਕਰ ਦਿਓ, ਤੁਸੀਂ ਇਹ ਵਾਲੀ ਰੋਡ ਦਾ ਕੰਮ ਖਤਮ ਕਰ ਲਓ। ਉਸ ਤੋਂ ਬਾਅਦ ਦੇਖੋ ਇਹ ਵਾਲੀ ਸਾਈਡ, ਮੈਮ ਇਹ ਦੇਖੋ, ਇਹ ਵਾਲੀ ਸਾਈਡ ਦੇਖੋ, ਇਹ ਦੇਖੋ ਕੀ ਹਾਲ ਬਣਿਆ।
ਖੰਬੇ ਦਾ ਜਿਹੜਾ ਨੁਕਸਾਨ ਹੋਇਆ ਉਹ ਦੇਖੋ, ਆ ਰੋਡ ਦੇਖੋ ਜ਼ਰਾ,
ਜੇਕਰ ਤੁਸੀਂ ਇੱਧਰ ਕੰਮ ਸ਼ੁਰੂ ਕਰਨਾ ਹੈ, ਅਗਰ ਤੁਸੀਂ ਇਸ ਕੰਮ ਇਹ ਵਾਲੀ ਸਾਈਡ ਤੇ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤੁਸੀਂ ਆਵਾਜ਼ ਦਿਓ ਕਿ ਇਹ ਵਾਲੀ ਲਾਈਨ ਕਲੀਅਰ ਕੀਤੀ ਜਾਵੇ।
ਆਹ ਦੇਖੋ ਰੋਡ ਦਾਣੇ।
ਅਗਰ ਫੇਰ ਬੰਦੇ ਸਾਡੇ ਬੰਦੇ ਨਾ ਯੂਨੀਅਨ ਦੇ ਮੈਂਬਰ ਨਾ ਕਰਨ, ਅਸੀਂ ਉਹਦੇ ਜ਼ਿੰਮੇਵਾਰ ਹਾਂ। ਜਿਹਦਾ ਮਰਜ਼ੀ ਸਮਾਨ ਚੁੱਕ ਕੇ ਲੈ ਜਾਓ।
ਬਿਲਕੁਲ ਜੀ ਬਿਲਕੁਲ।
ਦੇਖੋ, ਤੁਸੀਂ ਐਟ ਪ੍ਰੈਜ਼ੈਂਟ ਕਹਿ ਰਹੇ ਹੋ, ਇੰਨੇ ਮਤਲਬ ਇੰਨੇ ਸਾਲਾਂ, 15 20 ਸਾਲਾਂ ਦਾ, 30 ਸਾਲਾਂ ਦਾ
ਬਰਸਾਤ ਪਹਿਲਾਂ ਬਣਾਇਆ ਉਹ ਦੇਖੋ,
ਆ ਵਾ 4 ਮਹੀਨੇ ਹੋ ਗਏ ਆ।
ਲੋਕਾਂ ਕੋਲ ਮਾਲ ਪਿਆ, ਉਹ ਯਕਦਮ ਕਿਵੇਂ ਇਹਨਾਂ ਵਾਲਾ ਲੋਹਾ ਚੁੱਕ ਲੈਣਗੇ? ਚੁੱਕ ਸਕਦੇ ਨੇ?
ਅੱਜ ਵੀ ਇੱਧਰ ਕਰਾਓ, 4 ਮਹੀਨੇ ਹੋ ਗਏ ਸਾਨੂੰ ਕੰਪਲੇਂਟ ਪਾਉਂਦੇ ਆ।
ਕਦੀ ਨਹੀਂ ਚੁੱਕ ਸਕਦੇ। ਇਹ ਦੇਖ ਸੀਵਰੇਜ ਦੇਖੋ, ਸਾਡੀਆਂ ਕੰਪਲੇਂਟਾਂ, ਰਿਟਨ ਕੰਪਲੇਂਟਾਂ ਦੇਖੋ, ਉਹ ਦੇਖੋ ਕੀ ਹਾਲ ਹੈ ਮੱਛਰ ਦਾ, ਕੀ ਬੁਰਾ ਹਾਲ ਬਣਾਇਆ ਹੋਇਆ।
ਇਹ ਕੋ ਦੁਕਾਨ ਬੰਦ ਪਈ ਹੋਈ ਆ।
4 ਮਹੀਨਿਆਂ ਤੋਂ ਕੰਪਲੇਂਟ ਪਾ ਰਹੇ ਨੇ,
ਸਾਡੀ ਕੋਈ ਸਟਰੀਟ ਲਾਈਟ ਨਹੀਂ ਗਈ ਇੱਥੇ, ਰਾਤੀ ਚੋਰੀਆਂ ਹੁੰਦੀਆਂ ਨੇ, ਅਸੀਂ ਮਾਲ ਰੱਖ ਕੇ ਜਾਂਦੇ, ਸਵੇਰੇ ਮਾਲ ਗਾਇਬ ਹੋ ਜਾਂਦਾ। ਕੋਈ ਤਰੀਕੇ ਦਾ ਕੋਈ ਸਿਸਟਮ ਨਹੀਂ ਹੈਗਾ ਸਾਡੀ। ਸਾਨੂੰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਹੈਲਪ ਨਹੀਂ। ਇੱਥੇ ਦੇਖੋ ਜੀ, ਹਰ ਬੰਦੇ ਨੇ ਰੋਜ਼ ਸਵੇਰੇ ਸਫਾਈ ਕਰਨੀ ਹੈ, ਠੀਕ ਹੈ ਨਹੀਂ? ਉਹਦਾ ਕੂੜਾ ਵੀ ਨਿਕਲਣਾ ਹੈ। ਕੂੜਾ ਕੀ ਹੁੰਦਾ? ਕੂੜਾ ਅਲਟੀਮੇਟਲੀ ਦੁਕਾਨਦਾਰਾਂ ਨੂੰ ਚੌਂਕ 'ਚ ਸੁੱਟਣਾ ਪੈਂਦਾ। ਇੱਥੇ ਕੋਈ ਡੈਂਪ ਵਾਲਾ ਸਿਸਟਮ ਨਹੀਂ ਹੈਗਾ, ਕੋਈ ਬੰਦੇ ਨੂੰ ਟਰਾਲੀ ਨਹੀਂ ਆਉਂਦੀ ਕਿ ਜਿਹੜਾ ਮਾਲ ਚੁੱਕੇ, ਜਿਹੜਾ ਇੰਨੇ ਇੰਨੇ ਪਹਾੜ ਬਣੇ।
ਕੂੜੇ ਵਾਲੇ ਵੀ ਨਹੀਂ ਆਉਂਦੇ ਚੁੱਕਣ ਲਈ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਆਉਂਦੇ। ਨਾ ਕੋਈ ਸਟਰੀਟ ਲਾਈਟ ਹੈਗੀ ਜੇ।
ਕੋਈ ਸਫਾਈ ਕਰਮਚਾਰੀ ਕੋਈ ਵੀ ਨਹੀਂ ਹੈਗਾ ਇੱਥੇ।
ਇਹ ਖੰਭੇ ਦੀ ਗੱਲ ਕਰ ਰਿਹਾ ਮੈਂ, ਫਿਰ ਦੁਬਾਰਾ, ਪਹਿਲੇ ਵੀ ਤੁਹਾਨੂੰ ਟਿੱਪਣੀ ਕੀਤੀ।
ਖੰਭਾ ਛੱਡ ਦੋ,
ਆ ਖੱਬਾ ਛੱਡੋ,
ਸੁਣ, ਇਧਰ ਸਾਈਡ ਹੋ ਜੀ।
ਖੰਭਾ ਦਿਖਾਓ ਮੈਡਮ।
ਇਹ ਰੋਡ ਦੇ ਵਿਚਕਾਰ ਖੰਭਾ, ਸੁਣੋ ਜੀ, ਇਹ ਸਾਡੀਆਂ ਦੋ ਦੁਕਾਨਾਂ ਪਿੱਛੇ, ਤੁਸੀਂ ਲਾਸਟ ਨਿਊਜ਼ ਸੁਣੀ ਹੋਣੀ ਹੈ।
ਇਹ ਖੰਬੇ ਕਰਕੇ
40 ਲੱਖ ਰੁਪਏ ਨੁਕਸਾਨ ਹੋਇਆ ਸਾਡਾ।
ਸਾਡਾ ਦੇਖੋ ਜੀ, 14 ਨੰਬਰ ਤੇ 15, ਆਪਣਾ 15 ਨੰਬਰ ਤੇ 13 ਨੰਬਰ, 14 ਨੰਬਰ, ਦੋ ਦੁਕਾਨਾਂ, ਇਹਨਾਂ ਨੂੰ ਵੀ, ਇਹਨਾਂ ਦੀ ਦੁਕਾਨ ਤੇ ਵੀ ਅੱਗ ਲੱਗੀ ਸੀ।
15 ਨੰਬਰ।
ਹਾਂਜੀ, 15 ਜੀ ਕਹਿ ਨਹੀਂ ਸਕਦੇ।
ਬਦਲ ਕੇ ਦਿੱਤਾ ਜਾਵੇ। ਉਹਦੀ ਵੇ ਆਫ ਟਾਕਿੰਗ ਬਹੁਤ ਮਾੜੀ।
ਸਾਨੂੰ ਐਕਸ਼ਨ ਸਾਨੂੰ ਐ ਨਹੀਂ ਚਾਹੀਦਾ। ਉਹਦੀ ਵੇ ਆਫ ਟਾਕਿੰਗ ਇੰਨੀ ਗੰਦੀ ਹੈ। ਉਹ ਬੰਦਾ ਰਿਸ਼ਵਤ ਲੈਂਦਾ ਜੇ, ਮੈਂ ਸਪਸ਼ਟ ਕਹਿ ਰਿਹਾ। ਉਹ ਬੰਦਾ ਜਿਹਦੇ ਕੋਲ ਪੈਸੇ ਲੈਂਦਾ ਉਹਨੂੰ ਤੰਗ ਨਹੀਂ ਕਰਦਾ, ਆਮ ਬੰਦੇ ਨੂੰ, ਹਰ ਇੱਕ ਨੂੰ ਤੰਗ ਕਰਦਾ ਜੀ।
ਉਹਦੀ 10 ਕਰੋੜ ਦੀ ਹੈ ਜਹਾਜ਼ਗੜ੍ਹ ਦੀ ਪ੍ਰਾਪਰਟੀ ਕਿੱਥੋਂ ਬਣਾਈ ਉਹਨੇ?
ਇਹ ਵੇਖ ਲਓ, ਇਹ ਸਾਹਮਣੇ ਸਾਡੀ 15 ਨੰਬਰ ਦੁਕਾਨ ਜੇ। ਅੱਜ 4 ਮਹੀਨੇ ਹੋ ਗਏ ਜੇ ਕੰਪਲੇਂਟ ਪਾਉਂਦੇ ਆ।
ਇਹ ਦਿਖਾਓ, ਇਹ ਸੀਵਰੇਜ ਸਿਸਟਮ ਦੇਖੋ ਜੀ।
ਪੰਪੀ ਸ਼ਾਹ ਜੀ, ਉਧਰ ਵੀ ਆਓ।
ਹਾਂ, ਕੰਪਲੇਂਟ ਪਾਉਂਦੇ ਹੋ ਗਏ ਜੇ 4 ਮਹੀਨੇ, ਕੋਈ ਕਰਨ ਨਹੀਂ ਆਇਆ। ਸਾਡੀ ਦੁਕਾਨਦਾਰੀ ਬੰਦ ਪਈ ਹੋਈ ਹੈ। ਮੱਛਰ ਵੇਖੋ ਕਿੰਨਾ ਜੇ, ਕਿਹੜਾ ਮਹੀਨਾ ਚੱਲਦਾ, ਕਿਹੜੀਆਂ ਬਰਸਾਤਾਂ ਚੱਲਦੀਆਂ ਪਈਆਂ। ਅਸੀਂ ਬਹੁਤ ਤੰਗ ਆ। ਬੜੀ ਵਾਰੀ ਕੰਪਲੇਂਟ ਪਾਈ ਆ, ਕੋਈ ਨਹੀਂ ਕਰਦਾ। ਜੋ ਉਹਦਾ ਦਾ ਸਾਰਾ ਇੰਜ ਦਾ ਇੰਜ ਹੀ ਗੰਦ ਹੈ।
ਐਸ ਮਹੀਨੇ ਆਏ ਨੇ ਚਲਾਨ ਕੱਟਣ ਵਾਸਤੇ।
ਆਹ ਤੇ ਉਹ ਵੇਖੋ ਕੀ ਹਾਲ ਜੇ ਆ, ਕਿੱਥੇ ਬਹਿਣ ਵਾਲਾ ਜੇ, ਨਿਰੀ ਬਿਮਾਰੀ ਦਾ ਘਰ ਜੇ।
ਮੱਛਰ ਦੇਖੋ ਕਿੰਨਾ ਵਾ।
ਕਿੰਨਾ ਮੱਛਰ ਆ ਚੁੱਕਦੇ ਨੇ।
15 ਦਿਨ ਹੋ ਗਏ ਸਫਾਈਆਂ ਕਰਨ ਦੇ ਨੂੰ, ਮਾਲ ਚੁੱਕਦੇ ਨੂੰ। ਅਸੀਂ ਚੁੱਕਦੇ ਪਏ ਆ। ਦੇਖੋ ਜੀ, ਆਖਿਰਕਾਰ ਲੋਹਾ ਚੁੱਕਦੇ ਟਾਈਮ ਲੱਗਣਾ, ਉਹਦੇ ਲਈ ਸਾਨੂੰ ਟਾਈਮ ਚਾਹੀਦਾ, ਸਮਾਂ।
ਇਸ ਟਾਈਮ ਚਲਾਨ ਕੱਟਣ ਆ ਜਾਂਦੇ ਨੇ, ਅੱਗੇ ਪਿੱਛੇ ਕੋਈ ਨਹੀਂ ਆਉਂਦਾ ਇੱਥੇ। ਨਾ ਸਫਾਈ ਕਰਮਚਾਰੀ ਕੋਈ ਧਿਆਨ। ਸਾਹਮਣੇ ਦੇਖੋ ਮੱਛਰ ਕਿੰਨਾ ਜੀ।
ਆ ਇੱਥੇ ਮਾਰੋ, ਐ ਵੇਖੋ ਦੁਕਾਨ ਦੇ
ਗੱਲ ਇੱਕ ਹੋਰ ਹੈਗੀ ਹੈ, ਇੱਕ ਹੋਰ ਗੱਲ ਹੈਗੀ ਹੈ ਕਿ ਸਫਾਈ ਹੋਣੀ ਹੈ ਟਰਾਂਸਪੋਰਟ ਨਗਰ ਦੀ, ਠੀਕ ਹੈ ਜੀ, ਜਹਾਜ਼ਗੜ੍ਹ ਵੀ ਉਹਦਾ ਇੱਕ ਹਿੱਸਾ ਹੈਗਾ ਵਾ।
ਇੱਕ ਚਲਾਨ ਕੱਟਣ ਆ ਜਾਂਦੇ ਆ ਪਹਿਲਾਂ ਕੋ।
ਮੈਂ ਇਹਨਾਂ ਨੂੰ ਸਾਰਾ ਉਹਨਾਂ ਨਾਲ, ਐਕਸੀਅਨ ਸਾਹਿਬ ਨਾਲ ਗੱਲ ਕੀਤੀ ਕਿ ਸਰ, ਸੀਵਰੇਜ ਤਾਂ ਸਰ ਇੱਥੇ ਹੈ ਨਹੀਂ ਕੋਈ, ਨਾ ਇੱਥੇ ਸੀਵਰੇਜ ਦੀ ਵਿਵਸਥਾ, ਨਾ ਪੀਣ ਵਾਲੇ ਪਾਣੀ ਦੀ ਵਿਵਸਥਾ। ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ ਉਹ ਤਾਂ ਹੈ ਹੀ ਨਹੀਂ ਨਾ ਇੱਥੇ। ਜਦੋਂ ਗੱਲ ਕੀਤੀ, ਕਹਿੰਦੇ ਜੀ ਸੀਵਰ ਤੁਹਾਡੇ ਕੁਆੜੀਆਂ ਕਰਕੇ ਬੰਦ ਹੁੰਦੇ ਨੇ। ਚਲੋ ਮੰਨ ਲਿਆ ਇੱਧਰਲੇ ਸੀਵਰ ਦੇ ਕੁਆੜੀਆਂ ਕਰਕੇ ਬੰਦ ਹੋ ਗਏ, ਪਰਲੀਆਂ 6 ਗਲੀਆਂ ਜਿੱਥੇ ਟਰਾਂਸਪੋਰਟਾਂ ਨੇ, ਕੀ ਉੱਥੇ ਵੀ ਕੁਆੜੀਆਂ ਨੇ ਬੰਦ ਕੀਤੇ ਨੇ? ਇਹਨਾਂ ਨੇ ਸਿਰਫ ਇੱਕ ਬਹਾਨਾ ਫੜਿਆ ਹੋਇਆ ਕਿ ਟਰਾਂਸਪੋਰਟ ਨਗਰ ਦੀਆਂ ਸ਼ਿਕਾਇਤਾਂ ਬਹੁਤ ਗਈਆਂ, ਟਰਾਂਸਪੋਰਟਰਾਂ ਦੀਆਂ ਵੀ ਤੇ ਕਬਾੜੀਆਂ ਦੀਆਂ ਵੀ। ਉਹ ਸਿਰਫ ਇੱਕ ਕਿਹੜੇ ਜਿਹੜੀ ਕੱਢਣੀ ਸੀ ਨਾ, ਆ ਕੇ ਕਬਾੜੀਆਂ ਉੱਪਰ ਕੱਢਣ ਦੇ ਨੇ। ਜਿਹੜੀ ਮੇਨ ਰੀਜ਼ਨ ਹੈਗਾ ਵਾ, ਰੀਜ਼ਨ ਤੇ ਤੁਸੀਂ ਉੱਥੇ ਤੇ ਤੁਹਾਡੇ ਕੋਲ ਸਫਾਈਆਂ ਹੋਈਆਂ ਨਹੀਂ। ਅੱਜ 10 ਸਾਲ ਹੋ ਗਏ ਸਾਨੂੰ ਦੇਖਦੇ ਆ, ਗਲੀ ਵਿੱਚੋਂ ਪਾਣੀ ਨਹੀਂ ਜਾਂਦਾ। ਉਹ ਕੀ ਸੀਵਰੇਜ ਸਿਸਟਮ ਉੱਥੇ ਬਣਾਏ ਨੇ ਇਹਨਾਂ ਨੇ? ਇਹਨਾਂ ਨੇ ਉਹੀ ਕੰਮ ਕਰਨਾ, ਪਹਿਲਾਂ ਸੜਕਾਂ ਬਣਾਉਣੀਆਂ, ਬਾਅਦ ਚ ਸੀਵਰ ਪਾਉਣ ਵਾਸਤੇ ਸੜਕਾਂ ਨਵੀਆਂ ਪੁੱਟ ਕੇ ਗਾਂਹ ਜਾਣਾ ਵਾ। ਇਹੋ ਜਿਹੀ ਸਫਾਈ ਸਾਨੂੰ ਨਹੀਂ ਚਾਹੀਦੀ। ਜੇ ਕਰਨਾ ਪ੍ਰੋਪਰ ਤਰੀਕੇ ਨਾਲ ਸਾਫ ਸਫਾਈ ਕਰੋ। ਪਹਿਲਾਂ ਸੀਵਰੇਜ ਪਾਓ, ਜਿਹੜੀ ਮੁੱਢਲੀ ਵਿਵਸਥਾ, ਜਿਹੜੀ ਮੁੱਢਲੀ ਸੁਵਿਧਾ ਹੈਗੀ, ਪਹਿਲਾਂ ਉਹ ਦਿਓ, ਉਸ ਤੋਂ ਬਾਅਦ ਸਟਰੀਟ ਲਾਈਟਾਂ ਲਾਓ ਤੇ ਫਿਰ ਸੜਕਾਂ ਪਾਓ। ਇਹ ਸਿਰਫ ਇੱਕ ਕਿਹੜੇ ਕੱਢਣ ਵਾਸਤੇ। ਅੱਜ ਤੱਕ ਦੇਖੋ ਜੀ, ਟਰਾਂਸਪੋਰਟ ਨਗਰ ਤੋਂ ਰੇਤ ਬਜਰੀ ਵਾਲੀਆਂ ਦੁਕਾਨਾਂ ਤੋਂ ਰੇਤਾ ਨਹੀਂ ਚੁੱਕੀ ਗਈ। ਕੀ ਗੱਲ, ਇਹ ਮਹੀਨਾ ਲੈਂਦੇ ਨੇ ਉਤੋਂ? ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵਾ, ਇਹ ਸਾਰੇ ਟਰਸਟ ਨੂੰ ਮਹੀਨਾ ਜਾਂਦਾ ਉਤੋਂ। ਤੇ ਕੀ ਗੱਲ, ਇਹਨਾਂ ਕੋਲ ਰੇਤ ਬਜਰੀ ਤੱਕ ਚੁਕਾਈ ਨਹੀਂ ਗਈ? ਅੱਜ ਵੀ ਰੇਤ ਬਜਰੀ ਟਰਾਲੀਆਂ ਉੱਤੇ ਲੱਗਦੀਆਂ, ਅੱਜ ਵੀ ਰੇਤਾ ਬਜਰੀ ਡੰਪ ਉੱਤੇ ਬਣੇ ਪਏ ਨੇ। ਪਹਿਲਾਂ ਇਹ ਉਹਨਾਂ ਨੂੰ ਚੁਕਾਉਣ ਹਾਂ, ਆ ਜਾ ਕੇ ਫਿਰ ਬਸ ਕਬਾੜੀਆਂ ਦੇ ਦੁਆਲੇ ਹੋਣਾ ਵਾ ਕਿ ਕਬਾੜੀਆਂ ਦੇ ਮਾਲ ਗੰਦ ਪਾਇਆ, ਗੰਦ ਪਾਇਆ। ਕੀ ਗੰਦ ਪਾਇਆ ਦੱਸੋ?
ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਤੋਂ ਲੋਕਾਂ ਨਾਲ ਗੱਲਬਾਤ ਕੀਤੀ ਤੇ ਸਾਰੇ ਹੀ ਐਮਐਲਏ ਨੂੰ ਬਹੁਤ ਜ਼ਿਆਦਾ ਦੋਸ਼ੀ ਮੰਨਦੇ ਨੇ ਇਸ ਸਭ ਦਾ। ਤੁਸੀਂ ਦੇਖ ਸਕਦੇ ਸੀ, ਆਪਾਂ ਹਰ ਇੱਕ ਬੰਦੇ ਨਾਲ ਗੱਲਬਾਤ ਕੀਤੀ, ਸਾਰਿਆਂ ਦੇ ਅੰਦਰ ਬਹੁਤ ਹੀ ਜ਼ਿਆਦਾ ਰੋਸ਼ ਹੈ, ਸਾਰੇ ਹੀ ਬਹੁਤ ਪਰੇਸ਼ਾਨ ਹੈ। ਇਸ ਦਾ ਮਾਮਲਾ ਜਿਹੜਾ ਕੀ ਹੈ, ਐਮਐਲਏ ਸਾਹਿਬ ਨੂੰ ਠੀਕ ਕਰਨਾ ਚਾਹੀਦਾ ਹੈ। ਇਸ ਨਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Great Punjab TV.